ਮੈਂ ਦਰਬਾਰ ਸਾਹਿਬ ਆਇਆ ਸੀ ਅੱਜ ਮੱਥਾ ਟੇਕਣ ਵਾਸਤੇ ਔਰ ਮੈਂ ਅਰਦਾਸ ਕੀਤੀ ਆ ਕਿ ਇੱਕ ਤਾਂ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇ, ਪੰਜਾਬ 'ਚ ਸੁੱਖ ਸ਼ਾਂਤੀ ਰਵੇ। ਔਰ ਬੜਾ ਚੰਗਾ ਹੋਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਪਰਕਰਮਾ ਦੇ ਵਿੱਚ ਮੈਨੂੰ ਅੱਜ ਫੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ, ਉਹ ਵੀ ਮਿਲੇ ਮੈਨੂੰ। ਬੰਦੀ ਛੋੜ ਦਿਵਸ ਦਾ ਪਾਵਨ ਦਿਹਾੜਾ ਅੱਜ, ਅਸੀਂ ਲੋਕ ਸਾਰੇ ਲੋਕ ਅੱਜ ਦੀਵਾਲੀ ਮਨਾ ਰਹੇ ਆ, ਕੱਲ ਵਿਸ਼ਵਕਰਮਾ ਡੇ ਆ। ਪਹਿਲਾਂ ਤੇ ਦੁਨੀਆ ਭਰ ਦੇ ਸਿੱਖ ਜਿੱਥੇ ਜਿੱਥੇ ਵਸਦੇ ਆ, ਉਹਨਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਵਧਾਈਆਂ। ਸਮੁੱਚੇ ਭਾਰਤੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਮੇਰੇ ਕਾਰੀਗਰ ਵੀਰ ਜਿਹੜੇ ਹੱਥਾਂ ਦੇ ਨਾਲ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਕੰਮ ਕਰਦੇ ਆ, ਉਹਨਾਂ ਨੂੰ ਕੱਲ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਦਰਬਾਰ ਸਾਹਿਬ ਆਇਆ ਸੀ ਅੱਜ ਮੱਥਾ ਟੇਕਣ ਵਾਸਤੇ ਔਰ ਮੈਂ ਅਰਦਾਸ ਕੀਤੀ ਆ ਕਿ ਇੱਕ ਤਾਂ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇ, ਪੰਜਾਬ 'ਚ ਸੁੱਖ ਸ਼ਾਂਤੀ ਰਵੇ, ਤੰਦਰੁਸਤੀ ਰਵੇ, ਹਰ ਬੰਦਾ ਤਰੱਕੀ ਕਰੇ। ਔਰ ਮੈਂ ਦੂਜੀ ਅਰਦਾਸ ਕੀਤੀ ਹੈ ਹੜ੍ਹ ਪੀੜਤਾਂ ਵਾਸਤੇ। ਮੈਂ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਅਰਦਾਸ ਕਰਕੇ ਆਇਆ ਕਿ ਮੇਰੇ ਗੁਰੂ ਰਾਮਦਾਸ, ਜਿਹੜੇ ਹੜ੍ਹ ਪੀੜਤ ਸਾਡੇ ਭਰਾ ਪਰਿਵਾਰ ਉਹ ਐਰਕਾਂ ਖੁਸ਼ੀ-ਖੁਸ਼ੀ ਦੀਵਾਲੀ ਨਹੀਂ ਮਨਾ ਸਕੇ, ਹੜ੍ਹਾਂ ਨੇ ਉਹਨਾਂ ਦਾ ਲੱਕ ਤੋੜਤਾ ਵਿਚਾਰਿਆਂ ਦਾ, ਉਹਨਾਂ ਨੂੰ ਇੰਨੀ ਹਿੰਮਤ ਦੇ ਕਿ ਉਹ ਅਗਲੇ ਸਾਲ ਤੱਕ ਆਪਣੇ ਪੈਰਾਂ ਤੇ ਹੋ ਜਾਣ, ਅਗਲੀ ਦੀਵਾਲੀ ਜਿਹੜੀ ਆ ਉਹ ਪੂਰੀ ਮਤਲਬ ਖੁਸ਼ੀ ਦੇ ਨਾਲ ਮਨਾਉਣ। ਸਾਨੂੰ ਵੀ ਇੰਨੀ ਤਾਕਤ ਦੇ, ਮੈਨੂੰ ਵੀ ਇੰਨੀ ਤਾਕਤ ਦੇ ਕਿ ਮੈਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਜਿਹੜੀਆਂ ਮੁਸ਼ਕਲਾਂ ਅਸੀਂ ਰਲ ਮਿਲ ਕੇ ਜਿਹੜਾ ਹੱਲ ਕਰ ਸਕੀਏ। ਔਰ ਬੜਾ ਚੰਗਾ ਹੋਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਪਰਕਰਮਾ ਦੇ ਵਿੱਚ ਮੈਨੂੰ ਅੱਜ ਫੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ, ਉਹ ਵੀ ਮਿਲੇ ਮੈਨੂੰ। ਉਹਨਾਂ ਨੂੰ ਮੈਂ ਅੱਜ ਫੇਰ ਕਿਹਾ ਕਿ ਅਰਦਾਸ ਕਰਿਓ, ਅੱਜ ਤੁਸੀਂ ਪੂਰਾ ਦਿਨ ਇੱਥੇ ਰਹਿਣਾ, ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਿਓ ਕਿ ਮੇਰੇ ਹੜ੍ਹ ਪੀੜਤ ਜਿਹੜੇ ਆ ਉਹ ਆਪਣੇ ਪੈਰਾਂ ਤੇ ਹੋ ਜਾਣ ਤੇ ਅਗਲੇ ਸਾਲ ਉਹ ਦੀਵਾਲੀ ਜਿਹੜੀ ਆ ਇਦਾਂ ਮਨਾਉਣ ਜਿੱਦਾਂ ਅੱਜ ਦੂਜੇ ਲੋਕ ਮਨਾਉਣ। ਇਹ ਮੈਂ ਦੋ ਅਰਦਾਸਾਂ ਜਿਹੜੀਆਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਕਰਕੇ।
ਸਿੰਘ ਸਾਹਿਬ ਨੇ ਮੰਗ ਕੀਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਸਰਕਾਰ ਧਿਆਨ ਦੇਵੇ।
ਨਹੀਂ, ਬਿਲਕੁਲ, ਦੇਖੋ ਮੈਂ ਤੇ ਪਹਿਲੇ ਦਿਨ ਤੋਂ ਹੀ ਆ, ਮੈਂ ਤੇ ਇਹ ਤੋਂ ਵੀ ਅੱਗੇ ਜਾਣਾ, ਕੱਲੇ ਬੰਦੀ ਸਿੱਖ ਨਹੀਂ, ਮੈਂ ਤੇ ਇਹ ਗੱਲ ਮਤਲਬ ਕਹਿੰਦਾ ਹੁੰਦਾ ਕਿ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਸਜ਼ਾ ਭੁਗਤ ਲਈ, ਜਿਨ੍ਹਾਂ ਨੂੰ ਕੋਰਟ ਕਚਹਿਰੀਆਂ ਨੇ, ਹਾਈ ਕੋਰਟਾਂ ਨੇ, ਸੁਪਰੀਮ ਕੋਰਟਾਂ ਨੇ ਉਹਨਾਂ ਦੇ ਜੁਰਮ ਦੀ ਸਜ਼ਾ ਦਿੱਤੀ ਸੀਗੀ, ਜਿਨ੍ਹਾਂ ਜਿਨ੍ਹਾਂ ਨੇ ਵੀ ਸਜ਼ਾ ਮਤਲਬ ਭੁਗਤ ਲਈ ਹੈ ਬੰਦੀ ਸਿੰਘਾਂ ਦੇ ਸਮੇਤ, ਅੱਜ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਸਭ ਦੀ ਰਿਹਾਈ ਕਰੇ, ਕਿਉਂਕਿ ਉਹਨਾਂ ਨੇ ਕਾਨੂੰਨ ਅਨੁਸਾਰ ਆਪਣੀ ਸਜ਼ਾ ਭੁਗਤ ਲਈ ਹੈ। ਇਹ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਰੱਖਣਾ ਜਿਹੜਾ ਉਹ ਠੀਕ ਨਹੀਂਗਾ। ਦੀਵਾਲੀ ਦੇ ਮੌਕੇ ਤੇ ਇਹ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਉਹਨਾਂ ਸਭ ਬੰਦੀ ਜੇਲ੍ਹਾਂ ਦੇ ਵਿੱਚ ਜਿਹੜੇ ਬੈਠੇ ਆ, ਸਭ ਨੂੰ ਰਿਹਾ ਕਰੇ।